ਮੇਰਾ ਪੁੱਤ ਡਾਕਟਰ ਹੈ ਜਿਹਨੂੰ ਪਤਾ ਲੱਗ ਗਿਆ ਮੈਂ ਗਰਮ ਹੋਇਆ ਪਿਆ। ਮੇਰੇ ਤਾਂ ਜਵਾਕ ਮੇਰੀ ਰੈਸਿਪੀ ਤੋਂ ਡਰਦੇ ਆ ਕਿ ਪਤਾ ਨਹੀਂ ਕੀ। ਸਤਿ ਸ਼੍ਰੀ ਅਕਾਲ ਜੀ, welcome new vlog. Waheguru ji ਸਾਰਿਆਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ, ਸਾਰਿਆਂ ਦੇ ਕੰਮਾਂ 'ਚ ਕਾਜਾਂ 'ਚ ਬਰਕਤਾਂ ਪਾਣ। ਬੱਚੇ ਨਿਆਣੇ ਮੇਰੇ ਆ ਗਏ ਨੇ ਸਕੂਲੋਂ ਤੇ ਅੱਜ ਵੀਰ ਨੂੰ ਮਿਲਨੇ ਸੀਗੇ ਮਾਰਕਸ, ਜਿਹੜੇ ਬੱਚੇ ਦੇ ਟੈਸਟ ਹੋਏ ਆ ਨਾ ਵੀਰ ਦੇ, ਤੇ ਉਹਦਾ ਰਿਜ਼ਲਟ ਅੱਜ ਸੀਗਾ। ਤੇ ਵੀਰ ਜੀ ਪੁੱਤ ਵਿਖਾ ਦਿਓ ਜੀ ਕਿਵੇਂ ਦੇ ਲਿਖਾਏ ਹੋ। ਇੱਕ ਮਿੰਟ ਕੈਮਰਾ ਤੂੰ ਫੜ, ਮੈਂ ਵੇਖਾਂ ਯਾਰ ਕਿਵੇਂ, ਮੈਂ ਐਕਸਾਈਟਮੈਂਟ 'ਚ ਹੈ ਬੜੀ ਕਿ ਮੇਰੇ ਪੁੱਤ ਦੇ ਕਿੰਨੇ ਕੁ ਨੰਬਰ ਆਏ ਐ।
ਉਹ ਨੰਗੂ।
ਆਈ ਨਹੀਂ, ਇੱਕ ਜਿਹੜੀ ਸੜਦੀ ਪਈ, ਇੱਕ ਕੁੜੀ ਮੇਰੀ ਸੜੀ ਜਾਂਦੀ ਹੈ ਕਿ ਕਿੰਨੇ ਕੁ ਨੰਬਰ ਆ ਗਏ ਐ। ਚੱਲ ਵੇਖੀਏ ਬਈ ਆਪਾਂ ਦੇਖੀਏ। ਓ ਤੇਰੇ ਨੂੰ, ਓ ਤੇਰੇ ਨੂੰ ਵੀਰੂ, ਕੀ ਬਾਤ ਹੈ ਯਾਰ, ਕਿੰਨੇ ਸੋਹਣੇ ਸੋਹਣੇ ਨੰਬਰ ਵੀਰ ਦੇ ਪੇਪਰਾਂ 'ਚ। ਓਏ ਹੋਏ, ਮੈਥ 'ਚ ਵੀ, ਹਿੰਦੀ 'ਚ ਵੀ, ਤੇਰੀ ਨੂੰ ਇੰਗਲਿਸ਼ 'ਚ ਵੀ। ਸੱਚੀ? ਹਾਏ ਵੀਰੂ, ਤੇਰੇ ਇੰਨੇ ਸੋਹਣੇ ਮਾਰਕ। ਦੀਦੀ ਪਤਾ ਕਿੰਨੇ ਨੰਬਰ ਆਏ? ਸ਼ਰਮ ਆ ਰਹੀ ਹੈ ਹੁਣ ਦੀਦੀ ਨੂੰ, ਇੰਨੇ ਸੋਹਣੇ ਨੰਬਰ ਆ ਗਏ ਵੀਰ ਦੇ। ਓਏ ਹਾਏ ਕਮਾ, ਉਹ ਤਾਂ ਤੇਰੇ ਵੀ ਸੋਹਣੇ ਹੀ ਆਉਂਦੇ ਆ, ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ? ਹੈਂ, ਚੱਲ ਇੱਥੇ ਰੱਖਾਂ। ਸੋਹਣੇ ਨੰਬਰ ਆਏ ਵੀਰ ਦੇ। ਆਏ ਵੀਰ ਦੇ ਬੜੇ ਸੋਹਣੇ ਸੋਹਣੇ ਨੰਬਰ ਆਏ ਆ, ਵੀਹ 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 ਦੇ ਵਿੱਚੋਂ ਵੀਹ ਨੰਬਰ ਲੈ ਕੇ ਆਇਆ ਸਾਰੇ ਸਬਜੈਕਟ। ਵੀਹ ਆਫ ਕੀ ਹੈ? ਵੀਹ ਆਊਟ ਆਫ ਵੀਹ, ਵੀਹ ਆਊਟ ਆਫ ਵੀਹ ਮਾਰਕਸ ਆਏ ਸਾਰੇ ਸਬਜੈਕਟ ਵੀਰ ਪੁੱਤ ਦੇ। ਸ਼ਾਬਾਸ਼ ਵੀਰ, ਵੈਰੀ ਗੁੱਡ, ਵੈਰੀ ਗੁੱਡ ਮੇਰੇ ਪੁੱਤ। ਕੀ ਲੈਣਾ ਮੇਰੇ ਪੁੱਤ ਨੇ? ਕੀ ਲੈਣਾ ਹੁਣ ਇਸੇ ਗੱਲ ਦੀ ਖੁਸ਼ੀ 'ਚ? ਕੋਈ ਗਿਫਟ ਲੈਣਾ ਹੈ? ਕੋਈ ਗਿਫਟ ਲੈਣਾ ਹੈ ਕਿ ਚੀਜ਼ੀ ਲੈਣੀ ਹੈ? ਕੁਛ ਨਹੀਂ ਲੈਣਾ। ਆਏ ਨੀ ਮੇਰੇ ਪੁੱਤ। ਹੁਣ ਮੇਰਾ ਰਹਿਮ ਪੁੱਤ ਕੀ ਕਹਿੰਦਾ ਈ? ਕਿਉਂ ਰੋਂਦਾ ਹੈ? ਕਿਉਂ ਰੋਂਦਾ? ਉਹ ਲੈਣਾ ਪੇਪਰ ਬੋਰਡ ਲੈਣਾ। ਫੜ ਇੱਕ ਮਿੰਟ, ਚੁੱਪ ਤੇ ਕਰੋ, ਫਾੜੋਗੇ ਤੇ ਨਹੀਂ ਫਿਰ? ਵੀਰ ਦੇ ਪੇਪਰ ਹੈ ਪੁੱਤ, ਫਟ ਗਏ ਤੇ ਮੈਡਮ ਮਾਰੂਗੀ।
ਮਮਾ ਨਹੀਂ ਬਾਤ ਕਰੇ, ਮੈਂ ਨਹੀਂ ਮਾਰੂੰਗਾ।
ਨਹੀਂ ਫਾੜੇਂਗੇ ਵੀਰੂ, ਵਿਖਾ ਦਿਓ ਫਿਰ, ਰੈਮ ਨੂੰ ਵੀ ਦਿਖਾ ਦਿਓ। ਦੇਖ ਲੈਣ ਦੋ, ਉਹਨੇ ਨੰਬਰ ਦੇਖਣੇ ਤੁਹਾਡੇ।
ਸਰਕਲ ਕਦੋਂ ਲਾਇਆ ਮੈਂ ਮੈਨੂੰ ਆ ਦੱਸੋ।
ਇੱਕ ਮਿਸਟੇਕ ਹੋ ਗਈ ਹੈ ਪੁੱਤੂ, ਫਿਰ ਕੀ ਹੋ ਗਿਆ? ਹੋ ਜਾਂਦੀ ਹੁੰਦੀ ਹੈ, ਕੋਈ ਗੱਲ ਨਹੀਂ, ਇੱਕ ਅੱਧੇ ਨੰਬਰ ਦੀ ਟੈਨਸ਼ਨ ਨਹੀਂ ਲਈਦੀ।
ਵੱਡਾ ਸਰਕਲ।
ਵੀਰੂ ਨਾ ਰਵਾ ਪੁੱਤ, ਦੇ ਦੇ ਜਾਂ ਯੂਨੀਫਾਰਮ ਉਤਾਰੀਏ। ਚਲੋ ਆਪਾਂ ਯੂਨੀਫਾਰਮ ਚੇਂਜ ਕਰੀਏ ਪਹਿਲੇ।
ਇਹਦੇ
ਪੁੱਤ ਰਾਜੂ, ਮੈਂ ਦਵਾਨੀ ਦਵਾਨੀ ਵੀਰ ਕੋਲ। ਪੁੱਤ ਰਾਜੂ।
ਸਰਦਾਰ ਜੀ ਬਣਾ ਰਹੇ ਨੇ ਬਨਾਨਾ ਸ਼ੇਕ ਬੱਚਿਆਂ ਵਾਸਤੇ। ਹਾਂ ਪੁੱਤ, ਕੀ ਹੋ ਗਿਆ ਜੀ? ਫੋਨ ਲੈਣਾ ਹੈ? ਚਲੋ ਆ ਦੇ ਦੇਣੇ, ਫੋਨ ਦੇ ਦੇਣੇ। ਫੋਨ ਤੋਂ ਬਿਨਾਂ ਤੇ ਪੁੱਤ ਤੁਸੀਂ ਰਹਿੰਦੇ ਹੀ ਨਹੀਂ, ਜਿੰਦੇ ਹੀ ਨਹੀਂ, ਹੈ ਨਾ? ਚਲੋ ਬੈਠੋ, ਫੋਨ ਦਵਾਂ, ਆ ਜਾਓ। ਲਓ ਜੀ, ਬਨਾਨਾ ਸ਼ੇਕ ਰੈਡੀ ਨੇ ਤੇ ਨਾਲ ਓਏ ਹੋਏ ਚਾਕਲੇਟ ਪਾਊਡਰ। ਇਹ ਸਰਦਾਰ ਜੀ ਦੀ ਰੈਸਿਪੀ ਹੈ, banana shake with chocolate powder. ਇਹ ਵੀ ਸ਼ੈਫ ਹੈ ਮੇਰੇ। ਘਰੇ ਕੋਈ ਕੰਮ ਕੁੰਮ ਮਾੜਾ ਤੇ ਕਰਾਣਾ, ਮਿੱਠੇ ਮੁੱਠੇ ਹੋ ਕੇ ਕਰਾ ਲਈਦੇ।
ਮੰਮਾ, ਮੈਗੀ ਪੀਣੀ ਹੈ।
ਆਹ ਵੇ, ਡੈਡੀ ਨੇ ਕੌਫੀ ਕਿਵੇਂ ਦੀ ਬਣਾਈ? ਉਹ ਕੌਫੀ ਨਹੀਂ, ਬਨਾਨਾ ਸ਼ੇਕ, ਚਾਕਲੇਟ ਪਾਊਡਰ ਵਾਲਾ ਬਨਾਨਾ ਸ਼ੇਕ। ਮੈਗੀ ਖਾਣੀ? ਤੁਹਾਨੂੰ ਮੈਗੀ ਦੇ ਦੇਣੀ। ਪੁੱਪ ਅੱਜ ਰੋਈ ਕਿਉਂ ਜਾਂਦੇ ਹੋ ਫਿਰ? ਮੈਂ ਮੈਗੀ ਨਹੀਂ ਬਣਾ ਕੇ ਦੂੰਗੀ। ਹੱਸ ਕੇ ਵਿਖਾਓ ਪਹਿਲੇ, ਹੱਸ ਕੇ ਵਿਖਾਓ, ਮੈਗੀ ਮਿਲੇਗੀ। ਅੱਛਾ ਕਾਕਾ, ਚਲੋ ਆ ਵੇਖੋ, ਡੈਡੀ ਨੇ ਬਨਾਨਾ ਸ਼ੇਕ।
ਖਾਣੀ ਹੈ।
ਚਲੋ ਆ, ਮੈਂ ਅੰਦਰ ਜਾ ਕੇ ਮੈਂ ਦਿੰਨੀ ਹਾਂ ਤੁਹਾਨੂੰ ਮੈਗੀ ਬਣਾ ਕੇ ਲੈ ਕੇ ਆਨੀ। ਤੁਸੀਂ ਤੁਸੀਂ ਬਨਾਨਾ ਸ਼ੇਕ ਪੀ ਲਓ, ਠੀਕ ਹੈ? ਮੈਂ ਮੈਗੀ ਬਣਾ ਕੇ ਦਿੰਨੀ ਹਾਂ।
ਮੰਮਾ, ਮੰਮਾ।
ਹਾਂ, ਹਲੋ, ਪੜੋ।
ਮੰਮੀ, ਮੈਂ ਕਾਫੀ ਪੀਣੀ ਹੈ।
ਨਹੀਂ ਪੀਣੀ? ਇਹ ਆ ਕਾਫੀ, ਬਨਾਨਾ ਸ਼ੇਕ ਵਾਲੀ ਕਾਫੀ ਬਣਾਈ ਹੈ, ਨਿਊ ਵਾਲੀ। ਪੀ ਕੇ ਤੇ ਕਿੰਨੀ ਯਮੀ ਹੈ। ਉਹ ਵੇ ਪੀ ਗਏ। ਹਾਂ, ਪੀ ਗਏ ਉਹ ਵੀ ਵੀਰੂ।
ਬਣਾਉਣ ਵਾਲੀ ਨਹੀਂ ਹੈ ਕਾਫੀ।
ਕਾਫੀ ਆ, ਤੂੰ ਕਾਫੀ ਪੀ ਕੇ ਵੇਖ।
ਹੈਂ, ਕਿਵੇਂ ਫੱਬ ਕੇ ਬੈਠੇ ਗਲਾਸ ਲੈ ਲੈ ਕੇ।
ਕਾਫੀ ਬਣਾ ਲਓ।
ਕੋਲਡ ਕਾਫੀ ਆ।
ਉਹ ਨੋ ਨੇ, ਉਹ ਇਹਦੇ ਵਿੱਚ ਤਾਕਤ ਹੁੰਦੀ, ਕੋਲਡ ਕਾਫੀ 'ਚ ਨਹੀਂ ਹੁੰਦੀ। ਤੁਹਾਨੂੰ ਕੋਈ ਚੱਜ ਦੀ ਚੀਜ਼ ਦਵੇ ਨਾ ਕੋਈ, ਤੁਸੀਂ ਨਖਰੇ ਕਰਨੇ ਹੀ ਕਰਨੇ।
ਆ ਕੋਲਡ ਕਾਫੀ ਹੈ।
ਬਨਾਨਾ ਸ਼ੇਕ ਤੇਰੇ ਡੈਡੀ ਨੇ ਬਣਾਈ ਐਵੇਂ ਹੈ। ਯਾਰ, ਤੁਸੀਂ ਹੱਸ ਰਹੇ ਹੋ, ਮਤਲਬ ਮੈਂ ਬੇਵਕੂਫ ਬਣ ਗਈ ਹਾਂ?
ਕੋਲਡ ਕਾਫੀ ਹੈ।
ਹੈਂ?
ਕੋਲਡ ਕਾਫੀ ਹੈ।
ਹਾਂ, ਮੈਂ ਤੇਰੇ ਡੈਡੀ ਨੂੰ ਕਿਹਾ ਬਨਾਨਾ ਸ਼ੇਕ ਬਣਾਉਣ ਵਾਸਤੇ। ਕਿੱਡੇ ਚਲਾਕ! ਹਾਏ, ਮੈਂ ਸੋਚ ਰਹੀ ਹਾਂ ਕਿ ਇਹ ਬਨਾਨਾ ਸ਼ੇਕ ਹੈ। ਪੋਪਟ ਹੋ ਗਿਆ ਮੇਰਾ।
ਨਹੀਂ ਮੰਮਾ, ਮੰਮਾ, ਤੁਹਾਨੂੰ ਲੱਗਦਾ, ਮੰਮਾ, ਤੁਹਾਨੂੰ ਲੱਗਦਾ ਬਨਾਨਾ ਸ਼ੇਕ ਅਸੀਂ ਐ ਫੜ ਕੇ ਪੀਵਾਂਗੇ?
ਹਾਂ, ਕੀ ਹੋ ਗਿਆ?
ਹਾਏ, ਮੈਨੂੰ ਲੱਗਿਆ ਕਿ ਬਨਾਨਾ ਸ਼ੇਕ ਹੈ। ਜੀ ਨੇ ਮੇਰਾ ਕਰਤਾ ਹੈ ਪੋਪਟ। ਮੈਂ ਸੋਚਿਆ ਬਨਾਨਾ ਸ਼ੇਕ ਬਣਾ ਕੇ ਦਿੱਤਾ ਬੱਚਿਆਂ ਨੂੰ, ਲੇਕਿਨ ਇਹ ਤੇ ਆਪ ਬੱਚਿਆਂ ਨੂੰ ਵਿਗਾੜਦੇ ਪਏ ਐ। ਬਨਾਨਾ ਸ਼ੇਕ ਦੀ ਜਗ੍ਹਾ ਕੋਲਡ ਕਾਫੀ ਪੀਂਦੇ ਪਏ। ਦਫਾ ਆਣਿਆ, ਦੱਸਿਆ ਨਹੀਂ ਜਾਂਦਾ ਟੇਸਟ ਕਰਨ ਤੋਂ ਪਹਿਲਾਂ ਪਹਿਲਾਂ। ਮੈਂ ਕਿਤੇ ਬਨਾਨਾ ਸ਼ੇਕ ਤੇ ਚਾਕਲੇਟ ਪਾਊਡਰ ਪਾਇਆ ਹੈ।
ਮੈਗੀ ਪੀਣੀ, ਮੈਨੂੰ ਮੈਗੀ ਬਣਾ ਕੇ ਦਿੱਤੀ।
ਹਾਂ, ਕੁੜੀ ਮੇਰੀ ਦਾ ਗੁੱਸਾ ਵੇਖੋ, ਮੈਗੀ ਨਹੀਂ ਬਣਾ ਕੇ ਦਿੱਤੀ। ਚਲੋ ਬਣਾ ਦਾਂ, ਫਿਰ ਮੈਂ ਜਾਣੀ। ਚਲੋ ਸ਼ੋਰ, ਫਿਰ ਫਿਰ ਮੈਨੂੰ ਪਾਰ ਕਰ ਦੇ ਤੇ ਫਿਰ ਮੈਂ ਮੈਗੀ ਬਣਾ ਕੇ ਦਊਂਗੀ। ਆਏ ਨਹੀਂ ਮੇਰਾ ਬੱਚਾ, ਆਈ ਲਵ you. ਚਲੋ ਚੱਲੀ ਮੈਂ ਮੈਗੀ ਬਣਾਉਣ, ਹੁਣ ਮੈਂ ਮੈਗੀ ਬਣਾਉਣ ਚੱਲੀ ਹਾਂ। ਰਹਿਮ, ਕੀ ਕਰਦੇ ਪਏ ਹੋ? ਹੈ ਰਹਿਮ?
ਮੈਗੀ ਦਾ
ਹਾਏ ਨੀ ਮੈਂ ਸਦਕੇ ਜਾਵਾਂ, ਮੈਗੀ ਦੀ ਸਟੋਰੀ ਪਾਣੀ ਭੇਜਿਆ ਮੁੱਕੇ ਨੀ ਸਟੋਰੀਆਂ ਪਾਉਂਦੇ ਹੋ ਤੁਸੀਂ, ਹੈਂ? ਚੂਚੂ ਪੋਤੀ ਤੇ ਮੰਮੀ ਤੋਂ ਬਿਨਾ ਕਰਿਆ ਨਹੀਂ ਜਾਂਦਾ ਤੁਹਾਡੇ ਤੋਂ। ਸਟੋਰੀ ਪਾਣੀ ਮੈਗੀ ਦੀ ਪਾਤੀ ਹੈ। ਕੀ ਪਾਇਆ ਤੁਸੀਂ? ਕੀ ਪਾਇਆ? ਇਹ ਸਟੋਰੀ ਤੋਤਲੀ ਜੀ ਸਟੋਰੀ ਵੇਖੋ ਕਿਵੇਂ ਬੋਲਦੀ ਹੈ।
ਸਟੋਰੀ ਸਟੋਰੀ।
ਸਟੋਰੀ ਪਾਉਂਦੇ ਪਏ ਸੀ ਤੁਸੀਂ। ਸਾਰਿਆਂ ਨੂੰ ਪਹਿਲੇ ਵਿਖਾ ਕੇ ਫਿਰ ਖਾਣੀ ਹੈ ਨਾ। ਤੁਹਾਡੀ ਵੀ ਵੈਰੀ ਮੈਨੂੰ ਲੱਗਦਾ ਨਹੀਂ। ਸਟੋਰੀ ਨਹੀਂ ਨਾ ਪਾਈ ਤੁਸੀਂ? ਸਿਆਣਾ ਬੱਚਾ ਕਿ ਪਾ ਲਈ? ਸੱਚ ਸੱਚ ਦੱਸ ਦੇ।
ਪਹਿਲਾਂ ਸਟੋਰੀ ਪਾਈ।
ਹੇ ਭਗਵਾਨ, ਇਹਨੇ ਵੀ ਪਾਈ, ਇਹਨੇ ਵੀ ਪਾਈ ਸਟੋਰੀ।
Snapchat ਖੋਲੀ।
ਹਾਂ।
ਮੈਂ ਫਿਰ ਉਹ ਉਹ ਪਾ ਉਹ ਵੀਡੀਓ ਬਣਾ ਕੇ ਫਿਰ ਸਿੱਧਾ ਡਿਲੀਟ ਮਾਰਤੀ।
ਹਾਂ, ਡਿਲੀਟ ਮਾਰਤੀ। ਪਹਿਲੇ ਸਟੋਰੀ ਬਣਾ ਲਈ, ਫਿਰ ਡਿਲੀਟ ਮਾਰਤੀ। ਫਿਰ ਜੀ ਨਹੀਂ ਕੀਤਾ ਹੈ ਨਾ ਮੈਗੀ ਵਿਖਾਉਣ ਦਾ ਕਿਸੇ ਨੂੰ।
ਮੈਂ ਸਟੋਰੀ
ਖੋਤੇ ਜੇ ਸਟੋਰੀਆਂ ਪਾਉਂਦੇ। ਹਾਏ ਨੀ ਮੇਰੀ ਧੀ ਸਿਆਣੀ ਪੜ੍ਹਦੀ ਵੀ, ਸਭ ਤੋਂ ਸਿਆਣੀ ਧੀ ਮੇਰੀ ਵੱਡੀ ਧੀ ਹੈ, ਜਿਹੜਾ ਇੰਨਾ ਲਗਨ ਨਾਲ ਪੜ੍ਹਦੀ ਹੈ। ਕੱਲ੍ਹ ਟੈਸਟ ਹੈ ਫਿਰ।
ਸੰਡੇ ਆ।
ਵੈਸੇ ਜੀ ਕੀਤਾ ਓਏ। ਹਾਂ, ਕੱਲ੍ਹ ਤੇ ਸੰਡੇ ਹੈ, ਫਿਰ ਵੀ ਤੂੰ ਪੜ੍ਹਦੀ ਪਈ ਹੈ। ਹਾਏ, ਇੰਨਾ ਮਹਾਨ ਕੰਮ ਤੂੰ ਕਰ ਕਿਵੇਂ ਲੈਂਦੀ ਹੈ ਨੀ ਕੁੜੀਏ ਕਦੀ ਕਦਾਰ। ਨੈਮੂ, ਸੁਧਰ ਜਾ, ਸੁਧਰ ਸੁਧਰ ਜਾ। ਹੁਣੇ ਤੁਸੀਂ ਨਿੱਕੇ ਜਿਹੇ ਹੋ, ਫੈਸ਼ਨ ਬੜੇ ਕਰਦੇ ਹੋ ਤੁਸੀਂ।
ਮੈਂ ਜਬ ਮੈਂ
ਹੈਂ? ਜੇਬ ਨਹੀਂ ਹੈਗੀ ਇਹਦੀ, ਇਹ ਮੇਰੀ ਹੈ ਨਾਲੇ ਲਿਪ ਬਾਮ।
ਮੰਮਾ, ਮੇਰੀ ਮੇਰੀ ਮੈਮ ਦੀ ਹੈ।
ਹਾਂ, ਇਹ ਤੁਹਾਡੀ ਮੈਡਮ ਦੀ ਹੈ? ਇਹ ਮੇਰੀ ਹੈ।
ਆ ਮੇਰੀ ਹੈ, ਝੂਠ ਬੋਲਦੀ।
ਹਾਂ, ਮੈਂ ਨਹੀਂ ਝੂਠ ਬੋਲਦੀ, ਤੁਸੀਂ ਝੂਠ ਬੋਲਦੇ ਹੋ। ਮੇਰੀ ਹੈ ਲਿਪ ਬਾਮ, ਮੈਨੂੰ ਦੇ ਦੋ।
ਆ ਮੇਰੀ ਹੈ।
ਕੋਈ ਨਹੀਂ, ਮੈਂ ਕਰਦੀ ਤੇਰੇ ਨਾਲ ਗੱਲ, ਰੁਕ ਜਾ। ਆ ਗਈ ਮੈਂ, ਆ ਗਈ ਤੇਰੀ।
ਇਹ ਗੋਰੀ ਹੈ, ਇਹ ਗੋਰੀ ਵੀ ਹੈ।
ਉਹਦੀ ਵੀ ਹੈ। ਸਾਰੀਆਂ ਚੀਜ਼ਾਂ ਆਪਦੇ ਵਾਸਤੇ ਲਿਆਨੀ ਮੈਂ, ਲੇਕਿਨ ਮੈਨੂੰ ਲਾਉਣ ਦਾ ਮੌਕਾ ਨਹੀਂ ਮਿਲਦਾ। ਤੁਸੀਂ ਜੋ ਹੈਗੇ ਹੋ ਲਾਉਣ ਨੂੰ, ਮੇਕਅਪ ਕਰਨ ਨੂੰ।
ਮੰਮਾ, ਮੈਂ ਮੇਕਅਪ ਕਰਨਾ ਅੱਜ ਤੋਂ। ਇੱਥੇ ਵੀ ਇੱਥੇ ਮੈਂ ਰਾਧਾ ਬਣ ਕੇ ਜਾਣਾ ਹੈ।
ਹਾਏ, ਰਾਜਾ ਬਣ ਕੇ ਜਾਣਾ ਹੈ ਮੇਕਅਪ ਕਰਕੇ?
ਨਹੀਂ, ਲਾਦਾ।
ਹੈ?
ਲਾਦਾ ਬਣ ਕੇ ਜਾਊਂਗਾ।
ਲਾਡਲਾ?
ਨਾ, ਰਾਧਾ।
ਰਾਧਾ। ਨਹੀਂ ਮੇਰੀ ਤੋਤਲੀ ਏ, ਤੇਰੀ ਗੱਲ ਨਹੀਂ ਸਮਝ ਆ ਰਹੀ। ਰਾਧਾ ਬਣ ਕੇ ਜਾਣਾ ਹੈ?
ਮੰਮਾ, ਮੰਮਾ, ਮੈਮ ਕਹਿੰਦੇ ਸੀ ਟੋਪੀ ਪਾ ਕੇ ਜਾਣਾ ਹੈ।
ਟੋਪੀ ਬਣ ਕੇ ਰਾਧਾ ਬਣੀ ਨੇ।
ਮੰਮਾ, ਆ ਵੇਖੋ, ਠੰਡ ਲੱਗਦੀ ਹੈ।
ਹਾਏ ਹਾਏ।
ਇਹ ਲਾਦਾ ਨਹੀਂ ਬਣ ਕੇ ਜਾਣਾ, ਠੰਡ ਲੱਗਦੀ ਹੈ ਨਾ।
ਹਾਂ, ਠੰਡ ਲੱਗਦੀ ਹੈ ਤੁਹਾਨੂੰ, ਠੰਡ ਲੱਗਣ ਲੱਗ ਗਈ।
ਮੈਂ ਮੈਮ ਕਹਿੰਦੇ ਸੀ ਵੀ ਨਾ ਟੋਪੀ ਪਾ ਕੇ ਆਓ ਟੋਪੀ।
ਮੰਮਾ ਫੋਨ ਦੇ ਯਾਰ।
ਟੋਪੀ ਪਾ ਕੇ, ਜਦੋਂ ਠੰਡ ਹੋਏਗੀ ਉਦੋਂ ਟੋਪੀ ਪਾ ਲੈਣਾ, ਠੀਕ ਹੈ? ਤੁਸੀਂ ਬੜੀਆਂ ਤੋਤਲੀਆਂ ਤੋਤਲੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹੋ, ਹੈ ਨਾ?
ਖਾਈ ਉਹ ਵਾਲਾ।
ਵੀ ਮੈਂ ਟਰਾਈ ਕੀਤੀ ਹੈ ਤੇ ਬਹੁਤ ਮੇਰੀ ਤਰਫੋਂ ਤੇ ਪਰਫੈਕਟ ਬਣੀ ਹੈ। ਅੱਜ ਮੈਂ ਬਣਾਇਆ ਸੀ ਢੋਕਲਾ, ਦਿਖਾਵਾਂ? ਲਓ ਜੀ, ਹੁਣ ਤੁਸੀਂ ਦੱਸੋ। ਕੰਡੀਸ਼ਨ ਤੇ ਬਹੁਤ ਸੋਹਣੀ ਲੱਗ ਰਹੀ ਹੈ ਢੋਕਲੇ ਦੀ, ਬਹੁਤ ਪਿਆਰਾ ਪਿਆਰਾ ਬਣਿਆ ਹੈ। ਹੁਣ ਤੁਸੀਂ ਜ਼ਰੂਰ ਦੱਸ ਦੇਣਾ ਕਮੈਂਟ ਕਰਕੇ ਕਿ ਢੋਕਲਾ ਦੇਖਣ 'ਚ ਕਿੰਨਾ ਕੁ ਵਧੀਆ, ਕਿਉਂਕਿ ਟੇਸਟ ਤੁਸੀਂ ਕਰ ਨਹੀਂ ਸਕਦੇ, ਮੈਂ ਅਸੀਂ ਦੱਸ ਦਾਂਗੇ। ਏਕਮ, ਖਾਓ ਬਈ। ਏਕਮ ਨੇ ਫਸਟ ਟਾਈਮ ਖਾਣਾ, ਸੋਚ ਰਹੀ ਹੈ ਕਿ ਕਿਵੇਂ ਦਾ ਹੈ। ਤੁਸੀਂ ਦੱਸੋ ਯਾਰ ਖਾ ਕੇ।
ਮਾਰ।
ਉਹ ਜਾ ਹੈ, ਹੱਸ ਰਹੇ ਹੋ ਖਾਣ ਲੱਗੇ? ਸੱਚੀ ਸੱਚੀ ਦੱਸਣਾ ਯਾਰ।
ਸਵਾਦ ਵਧੀਆ।
ਸਵਾਦ ਬਣਿਆ ਨਾ? ਏਕਮ, ਖਾ ਕੇ ਦੇਖ, ਸੱਚੀ ਬੜਾ ਸਵਾਦ ਬਣਿਆ ਹੈ।
ਆ ਮੈਨੂੰ ਲਾ ਲੈ।
ਕਪਲੀ ਪਗੜੀ ਖਾ ਕੇ ਦੇਖ, ਬੜਾ ਮਿੱਠਾ, ਚਾਸ ਨਹੀਂ ਹੈ, ਮਿੱਠੀ ਮਿੱਠੀ। ਖਾ ਕੇ ਦੇਖ। ਮੇਰੇ ਤਾਂ ਜਵਾਕ ਮੇਰੀ ਰੈਸਿਪੀ ਤੋਂ ਡਰਦੇ ਆ ਕਿ ਪਤਾ ਨਹੀਂ ਕੀ ਚੀਜ਼ ਬਣਾ ਕੇ ਮਾਂ ਖਵਾਊਗੀ। ਹੈ ਹਾਂ, ਚੁੱਪ ਕਰਕੇ ਮੈਂ ਵੀ ਖਾਣਾ।
ਮੈਂ ਮੈਂ ਖਾਈ ਮੈਂ।
ਵਾਹ ਯਾਰ, ਕਮਾਲ ਹੈ, ਕਮਾਲ ਹੈ ਯਾਰ, ਬਹੁਤ ਵਧੀਆ ਚੀਜ਼ ਬਣਾਈ ਹੈ ਮੈਂ ਤੇ। ਇਸੇ ਗੱਲ ਤੇ ਵੀ ਲਾਈਕ ਜ਼ਰੂਰ ਕਰ ਦੇਣਾ ਚੈਨਲ ਨੂੰ, ਔਰ ਸੌਰੀ, ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਜੇ ਤੁਸੀਂ ਨਵੇਂ ਆਏ ਹੋ। ਤੇ ਪਲੀਜ਼ ਤੁਹਾਡੇ ਸਪੋਰਟ ਦੀ ਬਹੁਤ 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 ਜ਼ਿਆਦਾ ਜ਼ਰੂਰਤ ਹੈਗੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਅਗਰ ਹੋ ਸਕੇ ਚੰਗੀ ਲੱਗੇ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ।
ਚਲੋ ਵੇਖਦੇ ਹਾਂ ਮੰਮਾ ਕੀ ਬਣਾਉਂਦੇ ਪਏ ਆ। ਮੰਮਾ, ਕੀ ਬਣਾਉਂਦੇ ਪਏ ਹੋ?
ਦੇਖ ਲਾ ਕਿਆ ਬਣਾ ਰਹੀ ਹੂੰ ਮੈਂ। ਸੇਵੀਆਂ ਬਣ ਰਹੀਆਂ।
ਓ। ਸੇਵੀਆਂ, ਓਕੇ।
ਖਾਣੀ ਹੈ ਕਿ ਨਹੀਂ ਹੁਣੇ ਵੀ?
ਖਾਣੀ ਹੈ। ਨਾਲੇ ਮੰਮਾ, ਮੇਰਾ ਵੈਸੇ ਵੀ ਮਿੱਠਾ ਖਾਣ ਨੂੰ ਮਨ ਕਰਦਾ ਪਿਆ। ਸ਼ੁਕਰ ਹੈ ਤੁਸੀਂ ਮੇਰੇ ਮਨ ਦੀ ਇੱਛਾ ਪੂਰੀ ਕਰ ਦਿੱਤੀ।
ਹਾਂ, ਹੋਰ ਮਾਂ ਤੇ ਜਾਦੂਗਰਨੀ ਹੈ, ਸਾਰਾ ਪਤਾ ਲੱਗ ਜਾਂਦਾ ਹੀ ਕੀ ਖਾਣਾ ਹੈ ਤੁਸੀਂ, ਹੈ ਨਾ? ਹਮ, ਮਨ ਕਰ ਰਿਹਾ ਸੀ ਮੇਰਾ ਵੀ ਕਿ ਅੱਜ ਸੇਵੀਆਂ ਬਣਾ ਲਾਂ, ਤੇ ਬਣਾ ਰਹੀ ਹਾਂ। ਕੁਛ ਨਾ ਕੁਛ ਬਣਾ ਕੇ ਖਾਤੇ ਰਹੋ। ਵੀ ਸਾਡੀ ਵੀਡੀਓ ਨੂੰ ਪਸੰਦ ਆਵੇ ਨਾ ਤੁਹਾਨੂੰ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤੇ ਜੇ ਤੁਸੀਂ ਨਵੇਂ ਹੋ ਨਾ, ਸਾਡੀ ਵੀਡੀਓ ਪਸੰਦ ਆ ਰਹੀ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਰਿਕੁਐਸਟ ਹੈ ਸਾਡੀ, ਪਿਆਰੀ ਜੀ ਫੈਮਿਲੀ ਹੈ ਸਾਡੀ, ਤੇ ਪਲੀਜ਼ ਇਸ ਪਿਆਰੀ ਜੀ ਫੈਮਿਲੀ ਨੂੰ, ਸੋਹਣੀ ਜੀ ਫੈਮਿਲੀ ਨੂੰ ਸਪੋਰਟ ਜ਼ਰੂਰ ਕਰਨਾ ਜੀ। ਠੀਕ ਹੈ ਜੀ, ਹੁਣ ਸੇਵੀਆਂ ਬਣ ਰਹੀਆਂ, ਬਣ ਜਾਣ ਉਹਦੇ ਬਾਅਦ ਤੁਹਾਨੂੰ ਦਿਖਾਣੇ ਆ। ਦੱਸਣਾ ਜ਼ਰੂਰ ਕਿਵੇਂ ਦੀ ਲੱਗੀਆਂ ਜੀ। ਪਹਿਲੇ ਅਸੀਂ ਖਾ ਲਿਆ ਢੋਕਲਾ ਸਪਾਈਸੀ ਜਿਹਾ, ਏਕਮ ਨੂੰ ਥੋੜੀ ਮਿਰਚਾਂ ਲੱਗੀਆਂ, ਤੇ ਹੁਣ ਬਣ ਗਿਆ ਏ ਸੇਵੀਆਂ, ਦਿਖਾ ਦਿੰਨੇ ਤੁਹਾਨੂੰ।
ਸਾਡੇ ਘਰੇ ਖਾਣ ਪੀਣ ਦਾ ਪ੍ਰੋਗਰਾਮ ਨਾ ਸਾਰਾ ਟਾਈਮ ਬਣਿਆ ਹੀ ਰਹਿੰਦਾ, ਕਿਉਂਕਿ ਮੇਰਾ ਇੱਕ cooking ਚੈਨਲ ਹੈਗਾ ਹੈ ਪ੍ਰੀਤ ਮਾਂ ਕਿਚਨ, ਤੇ ਜੇ ਤੁਹਾਨੂੰ ਕੋਈ ਰੈਸਿਪੀ ਸਾਡੀ ਪਸੰਦ ਆ ਜੇ ਤੇ ਸਬਸਕ੍ਰਾਈਬ ਉਸ ਚੈਨਲ ਨੂੰ ਜ਼ਰੂਰ ਕਰ ਦਿਓ ਜੀ, ਪ੍ਰੀਤ ਮਾਂ ਕਿਚਨ, ਠੀਕ ਹੈ ਜੀ। ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਵੀਡੀਓਜ਼ ਨੂੰ ਦੇਖਣਾ cooking ਵਾਲੀਆਂ ਨੂੰ। ਹਾਂਜੀ, ਹੱਥ ਲਾਵਾਂ?
ਹੱਥ ਲਾਇਓ।
ਹੋਏ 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 ਹੋਏ।
ਗਰਮ ਹੋਇਆ ਮੈਂ।
ਹਾਂਜੀ,
ਗਰਮ ਹੋਇਆ ਮੈਂ।
ਨਹੀਂ, ਮੇਰਾ ਪੁੱਤ ਡਾਕਟਰ ਹੈ ਜਿਹਨੂੰ ਪਤਾ ਲੱਗ ਗਿਆ ਮੈਂ ਗਰਮ ਹੋਇਆ ਪਿਆ। ਨਹੀਂ ਮਿੱਤੂ, ਆਵੇ ਤੁਸੀਂ ਏਸੀ ਦੇ ਵਿੱਚ ਬੈਠੇ ਰਹੇ ਹੋ, ਕਿੱਡੇ ਠੰਡੇ ਯਾਰ, ਕੋਈ ਗਰਮ ਨਹੀਂ ਹੋ ਤੁਸੀਂ। ਨਾਲੇ ਸਵੇਰੇ ਸੰਡੇ ਛੁੱਟੀ ਆ। ਸੁਣ ਲਿਆ ਮੇਰੀ ਧੀ ਦੀਆਂ ਗੱਲਾਂ? ਕਹਿੰਦੀ ਹੱਥ ਲਾ ਕੇ ਚੈੱਕ ਕਰੋ ਮੈਨੂੰ ਬੁਖਾਰ ਤੇ ਨਹੀਂ ਹੋਏ। ਹੁਣ ਮੈਂ ਕਹਿ ਤਾ ਨਾ ਸੰਡੇ ਸਵੇਰੇ ਛੁੱਟੀ ਹੈ, ਤੇ ਰੋਲਾ ਪਾ ਰਹੀ ਹੈ ਕਮਰੇ 'ਚ ਜਾ ਕੇ, ਛੁੱਟੀ ਹੈ ਵੀਰੂ।
ਮੰਮਾ, ਬਣ ਗਈਆਂ ਸੇਵੀਆਂ?
ਹਾਂ, ਬਣ ਗਿਆ।
ਖਾਓ। ਓ।
ਠੀਕ ਬਣ ਗਿਆ। ਲੋ ਜੀ, ਲੋ ਜੀ, ਖਾ ਲਓ। ਵਧੀਆ ਨਾ? ਹਾਂ, ਖਾਣ 'ਚ ਵੀ ਸਵਾਦ ਹੈ। ਬਾਏ ਐਂਡ ਸਤਿ ਸ਼੍ਰੀ ਅਕਾਲ ਜੀ।